ਪੰਜਾਬ ਦੇ ਵਿੱਚ ਝੋਨੇ ਦੀ ਕਟਾਈ ਕੁਝ ਹੀ ਦਿਨਾਂ ਸ਼ੁਰੂ ਹੋ ਜਾਣੀ ਹੈ ਔਰ ਉਸ ਨੂੰ ਦੇਖਦੇ ਹੋਏ ਪਰਾਲੀ ਨੂੰ ਅੱਗ ਨਾ ਲਾਇਆ ਜਾਵੇ, ਜਿਸ ਦੇ ਕਰਕੇ ਪੰਜਾਬ ਦਾ ਵਾਤਾਵਰਨ ਸ਼ੁੱਧ ਰਹੇ। ਉਸ ਦੇ ਲਈ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਦਾ ਹਰ ਮਹਿਕਮਾ ਇਸ ਦੇ ਲਈ ਕੰਮ ਕਰ ਰਿਹਾ ਹੈ। ਤੇ ਅਧਿਕਾਰੀ ਸਮਾਣਾ ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਖੇਤਾਂ 'ਚ ਕਿਸਾਨਾਂ ਵੱਲੋਂ ਪਰਾਲੀ ਨੂੰ ਨਾੜ ਨੂੰ ਅੱਗ ਲਾਈ ਜਾਂਦੀ, ਉਹ ਨਾ ਲਾਈ ਜਾ ਸਕੇ ਔਰ ਉਸ ਦੇ ਲਈ ਹਰ ਤਰ੍ਹਾਂ ਦੀ ਮਸ਼ੀਨਰੀ ਪ੍ਰਸ਼ਾਸਨ ਦੇ ਅਧਿਕਾਰੀ ਉਹਨਾਂ ਨੂੰ ਮੁਹੱਈਆ ਕਰਾਉਣਗੇ। ਕਿਸਾਨਾਂ ਨੂੰ ਵੀ ਇੰਤਜ਼ਾਰ ਕਰਨੀ ਚਾਹੀਦੀ ਹੈ, ਇਹ ਨਹੀਂ ਕਿ ਫਸਲ ਵੱਢੀ ਤੇ ਉਹਨੂੰ ਅੱਗ ਲਾਈ ਜਾਵੇ, ਕਿਉਂਕਿ ਜ਼ਮੀਨ ਨੂੰ ਜੇ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਹੋ, ਤੁਹਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਖਤਮ ਹੁੰਦੀ ਹੈ ਔਰ ਤੁਹਾਡੇ ਜਿਹੜੇ ਮਿੱਤਰ ਕੀੜੇ ਹੈ ਉਹ ਵੀ ਖਤਮ ਹੋ ਜਾਂਦੇ ਹੈ। ਇਸ ਲਈ ਸਰਕਾਰ ਦਾ ਵੀ ਸਹਿਯੋਗ ਕਰੋ, ਪ੍ਰਸ਼ਾਸਨ ਦਾ ਵੀ ਸਹਿਯੋਗ ਕਰੋ ਔਰ ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਪਰਾਲੀ ਨੂੰ ਅੱਗ ਨਾ ਲਾਓ। ਅਸੀਂ ਵੀ ਇਹੀ ਅਪੀਲ ਕਰਦੇ ਹਾਂ। ਆਪਣੇ ਆਪਣੀ ਨਾਮ ਹੈ, ਬਾਕੀ ਸਰ ਹਾਂ ਮੈਡਮ ਜੀ, ਅੱਜ ਜਿਹੜੀ ਮੀਟਿੰਗ ਹੈ ਵੱਖ-ਵੱਖ ਡਿਪਾਰਟਮੈਂਟਾਂ ਦੇ ਨਾਲ, ਕਿਸ ਸੰਬੰਧ ਦੇ ਵਿੱਚ ਹੈ ਸਰ ਦੱਸੋ।
ਨਾ ਸਾਡੇ ਹੁਣ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੈਡੀ ਦਾ, ਝੋਨੇ ਦਾ ਹਾਰਵੈਸਟਿੰਗ ਸੀਜ਼ਨ ਸ਼ੁਰੂ ਹੋ ਗਿਆ, ਤੇ ਅਸੀਂ ਚਾਹੁੰਦੇ ਹਾਂ ਕਿ ਪਰਾਲੀ ਨੂੰ ਅੱਗ ਨਾ ਲੱਗੇ। ਤੇ ਜਿੰਨੇ ਵੀ ਸਾਡੇ ਲਾਸਟ ਜਿਹੜੇ ਇੰਸੀਡੈਂਟ ਹੋਏ ਨੇ, ਅਸੀਂ ਸਾਨੂੰ ਮਾਨਯੋਗ ਸੀ ਐਮ ਸਾਹਿਬ ਵੱਲੋਂ, ਮਾਨਯੋਗ ਡੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਆਪਣੇ ਪਰਾਲੀ ਨੂੰ ਕਿਤੇ ਵੀ ਅੱਗ ਨਹੀਂ ਲੱਗਣੀ ਚਾਹੀਦੀ। ਉਹਦੇ ਲਈ ਅਸੀਂ ਨੇ ਵੱਖ-ਵੱਖ ਪਿੰਡਾਂ ਦੇ ਕਲਸਟਰਸ ਬਣਾ ਕੇ ਹਰ ਇੱਕ ਪਿੰਡ 'ਚ ਇੱਕ ਇੱਕ ਨੋਡਲ ਅਫਸਰ ਲਗਾਇਆ, ਜਿਹੜਾ ਜਾ ਕੇ ਕਿਸਾਨਾਂ ਨੂੰ ਮਿਲੂਗਾ, ਉੱਥੋਂ ਦੀ ਮਸ਼ੀਨਰੀ ਦੀ ਅਸੈਸਮੈਂਟ ਕਰੂਗਾ ਤੇ ਜਿਹੜੀ ਉਹਨਾਂ ਨੂੰ ਬੇਲਰਸ ਪ੍ਰੋਵਾਈਡ ਕਰਨੇ ਨੇ, ਸੁਪਰ ਸੀਡਰ, ਸਰਫੇਸ ਸੀਡਰ, ਉਹ ਸਾਰੀ ਅਸੀਂ ਮਸ਼ੀਨਰੀ ਪ੍ਰੋਵਾਈਡ ਕਰਕੇ ਅਸੀਂ ਕਿਤੇ ਵੀ ਅੱਗ ਨਹੀਂ ਲੱਗਣ ਦੇਣੀ, ਉਸ ਮੰਤਵ ਨਾਲ ਅੱਜ ਮੀਟਿੰਗ ਬੁਲਾਈ ਗਈ ਹੈ। ਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੈਪੀ ਸੀਡਰ, ਸਰਫੇਸ ਸੀਡਰ ਜਿੰਨੇ ਵੀ ਪਿੰਡ 'ਚ ਨੇ, ਪਹਿਲਾਂ ਉਹਦੀ ਵਰਤੋਂ ਹੋਵੇ ਤਾਂ ਜੋ ਜਿਹੜੀ ਉਪਜਾਊ ਸ਼ਕਤੀ ਹੈ ਜ਼ਮੀਨ ਦੀ ਕਾਇਮ ਰਹੇ। ਜਿੱਥੇ ਸਾਨੂੰ ਲੋੜ ਪੈਂਦੀ, ਅਸੀਂ ਬੇਲਰ ਯੂਨੀਅਨ ਦੀ ਵੀ ਨੈਕਸਟ ਮੀਟਿੰਗ ਕਰਾਂਗੇ ਤੇ ਆਪਣੇ ਘੱਟੋ ਘੱਟ ਚਾਲੀ ਕੁ ਜਿਹੜੇ ਇਹੋ ਜਿਹੇ ਬੇਲਰਸ ਹੈਗੇ ਨੇ ਸਾਨੂੰ, ਜਿਹੜੇ ਸਾਡੇ ਨਾਲ ਮੀਟਿੰਗ ਕਰਨ ਆ ਰਹੇ ਨੇ, ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪਿੰਡ ਵਾਈਜ਼ ਅਲੋਟਮੈਂਟ ਕਰਕੇ ਵੀ ਤੁਸੀਂ ਇਹ ਪਿੰਡਾਂ 'ਚ ਜਾ ਕੇ ਆਪਣੀ ਪਰਾਲੀ ਦੀ ਗੱਠਾਂ ਬਣਾਉਣੀਆਂ ਨੇ। ਤਾਂ ਆਪਣੇ ਇੱਥੇ ਸਮਾਣਾ ਐਸ ਪੀ ਐਸ ਕਰਕੇ ਫਰਮਸ ਨੇ, ਮਿਸਟਰ ਬਰਾਊਨ ਕਰਕੇ ਫਰਮ ਹੈ, ਜਿਹੜੇ ਆਪਣੇ ਪਰਾਲੀ ਤੋਂ ਪੈਲਟਸ ਬਣਾ ਰਹੇ ਨੇ, ਤਾਂ ਬੜੀ ਅੱਛੀ ਇੰਡਸਟਰੀ ਹੈ। ਤਾਂ ਸਾਡਾ ਘੱਟੋ ਘੱਟ ਸੱਤਰ ਅੱਸੀ ਹਜ਼ਾਰ ਟਨ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਸਾਡਾ ਸਿੱਧਾ ਇੰਡਸਟਰੀ ਨੂੰ ਹੀ ਸਪਲਾਈ ਹੋ ਜਾਊਗਾ। ਇਸ ਤੋਂ ਇਲਾਵਾ ਜਿਹੜਾ ਸਾਡਾ ਸੱਤਰ ਤੋਂ ਅੱਸੀ ਹਜ਼ਾਰ ਟਨ ਸਾਡੀ ਜਿਹੜੀ ਪਰਾਲੀ ਬਚਦੀ ਹੈ, ਉਸੇ ਉਹਦੀ ਸਾਰੇ ਅਸੀਂ ਇਨਸੀਟੋ ਮੈਨੇਜਮੈਂਟ 'ਚ ਉਸਨੂੰ ਲੈ ਕੇ ਜਾਣਾ ਹੈ। ਤੇ ਮੇਰੀ ਤੁਹਾਡੇ ਥਰੂ, ਸਾਰੀ ਮੀਡੀਆ ਥਰੂ ਕਿਸਾਨ ਭਰਾਵਾਂ ਨੂੰ ਵੀ ਇਹ ਅਪੀਲ ਹੈ ਕਿ ਸਾਡੇ ਸਾਰੇ ਅਫਸਰ ਸਾਹਿਬਾਨ, ਮੇਰੇ ਸਾਰੇ ਆਫੀਸ਼ੀਅਲ ਇਸ ਕੰਮ ਤੇ ਲੱਗੇ ਹੈ, ਅਸੀਂ ਤੁਹਾਡੇ ਤੱਕ ਪਹੁੰਚਾਂਗੇ। ਤੁਹਾਨੂੰ ਜਿਹੜੀ ਵੀ ਮਸ਼ੀਨਰੀ ਦੇ ਹੈਲਪ ਦੀ ਲੋੜ ਹੈ, ਅਸੀਂ ਜ਼ਰੂਰ ਦੇਵਾਂਗੇ। ਜਿਵੇਂ ਮੇਰੇ ਧਿਆਨ 'ਚ ਤਲਵੰਡੀ ਮਲਕ ਦਾ ਆਇਆ ਸੀ ਕਿ ਪਿਛਲੇ ਸਾਲ ਉੱਥੇ ਮਸ਼ੀਨਰੀ ਨਹੀਂ ਮਿਲੀ, ਤਾਂ ਅਸੀਂ ਉੱਥੇ ਬੇਲਰ ਪਹੁੰਚਾ ਵੀ ਦਿੱਤੇ ਨੇ ਇਸ ਵਾਰੀ। ਬਸ ਤੁਸੀਂ ਪੰਜ ਦਿਨ, ਸੱਤ ਦਿਨ ਉਹਨਾਂ ਨੂੰ ਵੇਟ ਕਰਨੀ ਪਏਗੀ, ਕਿਉਂਕਿ ਕੋਈ ਵੀ ਮਸ਼ੀਨ ਹੈ ਜਦੋਂ ਇੱਕ ਜਗ੍ਹਾ ਚੱਲ ਰਹੀ ਹੈ ਤਾਂ ਉਹਨੂੰ ਦੋ ਚਾਰ ਦਿਨ ਲੱਗਣਗੇ ਰੋਟੇਸ਼ਨ ਤੋਂ ਉਸ ਪਿੰਡ 'ਚ ਉਸ ਕਿਸਾਨ ਵੀਰ ਤੱਕ ਪਹੁੰਚਣ ਲਈ। ਤਾਂ ਆਪਣੀ ਪਰਾਲੀ ਨੂੰ ਅੱਗ ਨਾ ਲਾਉਂਦੇ ਹੋਏ ਤਾਂ ਆਪਾਂ ਆਪਣੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਤੋਂ ਬਚਾਈਏ। ਜਿਹਨੂੰ ਜਿਹੜੀ ਵੀ ਕਿਸੇ ਨੂੰ ਪ੍ਰੋਬਲਮ ਹੈ, ਕਿਸੇ ਪਿੰਡ 'ਚ ਪ੍ਰੋਬਲਮ, ਮੈਨੂੰ ਦਫ਼ਤਰ ਆ ਕੇ ਮਿਲ ਸਕਦਾ ਹੈ। ਮੇਰਾ ਕਲਸਟਰ ਇੰਚਾਰਜ, ਸਾਰੇ ਪਿੰਡਾਂ 'ਚ ਸਾਡੇ ਕੈਂਪ ਲੱਗ ਰਹੇ ਨੇ, ਪਿੰਡ ਤੋਂ ਪਿੰਡ ਜਾ ਵੀ ਰਹੇ ਨੇ।
ਅੱਜ ਸਾਡੀ ਫੀਲਡ ਡੈਮੋਨਸਟ੍ਰੇਸ਼ਨ ਇੱਕ ਵਜੇ ਅਸੀਂ ਜਾ ਕੇ ਸਾਰਾ ਡੈਮੋਨਸਟ੍ਰੇਸ਼ਨ ਦੇਖਣਾ ਵੀ ਕਿਹੜੀ ਮਸ਼ੀਨ ਯੂਜ਼ ਕਰਨ ਨਾਲ ਮਿੱਟੀ ਜਿਹਦਾ ਤੇ ਪਰਾਲੀ ਨੂੰ ਕੀ ਅਸਰ ਹੁੰਦਾ ਹੈ ਤੇ ਉਹਦੀ ਬੀਜ ਬੀਜਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਕਿ ਨਹੀਂ। ਇਹ ਡੈਮੋਨਸਟ੍ਰੇਸ਼ਨ ਅਸੀਂ ਇਸ ਲਈ ਕਰ ਰਹੇ ਹਾਂ ਕਿ ਉਹਨਾਂ ਦੇ ਮਨ 'ਚ ਵਹਿਮ ਨੇ, ਸ਼ੰਕਾ ਨੇ ਵੀ ਇਹ ਇਹ ਕਰਨ ਨਾਲ ਤਾਂ ਸਾਡੇ ਬੀਜ ਨਹੀਂ ਸਹੀ, ਸੋਇੰਗ ਨਹੀਂ ਹੁੰਦੀ, ਸਾਡੇ ਇਹ ਨਹੀਂ, ਉਹ ਦੂਰ ਕਰ ਸਕੀਏ ਅਸੀਂ ਉਹਨਾਂ ਦੀ। ਤੇ ਬੰਮਣਾ ਪਿੰਡ ਸਾਡਾ ਡੈਮੋਨਸਟ੍ਰੇਸ਼ਨ ਵੀ ਹੈ ਤੇ ਮੇਰੀ ਸਾਰਿਆਂ ਨੂੰ
ਜੇਕਰ ਫਿਰ ਵੀ ਜੇਕਰ ਫਿਰ ਵੀ ਕਿਸਾਨ ਅੱਗ ਲਾਉਂਦਾ, ਫਿਰ ਕੀ ਕਾਰਵਾਈ ਕਰੋਗੇ?
ਦੇਖੋ, ਉਹਦੇ ਲਈ ਅਸੀਂ ਕੀ ਹੈ ਕਿ ਕਿਉਂਕਿ ਸਾਨੂੰ ਦੇਖੋ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਨੇ, ਸਾਨੂੰ ਉਹਦਾ ਚਲਾਨ ਵੀ ਕੱਟਣਾ ਹੈ, ਚਲਾਨ ਦੀ ਰਿਕਵਰੀ ਵੀ ਕਰਾਂਗੇ ਮੌਕੇ ਤੇ। ਰਿਕਵਰੀ ਨਾ ਹੋਣ ਦੀ ਸੂਰਤ 'ਚ ਜਿੰਨੇ ਵੀ ਉਹਨੇ ਰੈਵਨਿਊ ਰਿਕਾਰਡ 'ਚ ਰੈੱਡ ਐਂਟਰੀ ਕਰੀ ਜਾਊਗੀ, as per land land revenue act ਉਹਦੀ ਐਜ਼ ਏਰੀਅਰਸ ਆਫ ਲੈਂਡ ਅਸੀਂ ਉਹਦੀ ਰਿਕਵਰੀ ਵੀ ਸ਼ੁਰੂ ਕਰਾਂਗੇ। ਤੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਕਿਸਮ ਦੀ ਅਸੀਂ ਸਖਤੀ ਕਰੀਏ। ਜਿੱਥੇ ਉਹਨਾਂ ਦੀ ਗੱਲ ਸੁਣਨ ਵਾਲੀ ਅਸੀਂ ਜ਼ਰੂਰ ਸੁਣਾਂਗੇ, ਮਸ਼ੀਨਰੀ ਸਾਡੇ ਵੱਲੋਂ ਕਿਸੇ ਚੀਜ਼ ਦੀ ਕਮੀ ਅਸੀਂ ਉਹ ਦੂਰ ਕਰਾਂਗੇ। ਜਿੱਥੇ ਅਸੀਂ ਕਰ ਨਹੀਂ ਪਾਵਾਂਗੇ, ਮੈਨੂੰ ਆ ਕੇ ਮਿਲਣ, ਦੱਸਣ ਵੀ ਇਹ ਪ੍ਰੋਬਲਮ ਹੈ, ਅਸੀਂ ਨਹੀਂ ਹੱਲ ਕਰਾਂਗੇ, ਫਿਰ ਜਿਵੇਂ ਉਹਨਾਂ ਦਾ ਮਨ ਕਰਦਾ ਉਹ ਕਰਨ। ਪਰ ਜੇ ਬੰਦਾ ਬਿਨਾਂ ਕਿਸੇ ਕੋਆਰਡੀਨੇਸ਼ਨ ਦੇ, ਬਿਨਾਂ ਕਿਸੇ ਜ਼ਰੂਰਤ ਦੇ, ਬਿਨਾਂ ਕਿਸੇ ਗੱਲ ਦੇ ਅੱਗ ਲਾਉਂਦਾ, ਉਹ ਦੇਖੋ ਜੀ ਉਹ ਕਾਨੂੰਨ ਦੇ ਵਿਰੁੱਧ ਹੈ, ਉਦੋਂ ਸਾਨੂੰ ਸਖਤ ਕਾਰਵਾਈ ਕਰਨੀ ਪਊਗੀ।
ਠੀਕ ਹੈ, thank you.
ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਜੇ ਅੱਜ ਮਾਨਯੋਗ ਆਪਣੇ ਐਸ ਡੀ ਐਮ ਸਮਾਣਾ ਜੀ ਵੱਲੋਂ ਟੋਟਲ ਕਲਸਟਰ ਆਫੀਸਰ ਤੇ ਨੋਡਲ ਆਫੀਸਰ ਜਿਹੜੇ ਕਿ ਇਸ ਬਲਾਕ ਸ- ਸਮਾਣਾ ਵਿੱਚ ਤੈਨਾਤ ਕੀਤੇ ਗਏ ਨੇ, ਉਹਨਾਂ ਦਾ ਇੱਕ ਰਿਫਰੈਸ਼ਰ ਟ੍ਰੇਨਿੰਗ ਕੋਰਸ ਰੱਖਿਆ ਗਿਆ ਹੈ। ਸਰਕਾਰ ਵੱਲੋਂ ਜਿਹੜੀ ਵੀ ਹਦਾਇਤਾਂ ਨੇ, ਉਹਨਾਂ ਦੇ ਮੁਤਾਬਕ ਮਾਨਯੋਗ ਐਸ ਡੀ ਐਮ ਸਾਹਿਬ ਵੱਲੋਂ ਸਾਰੇ ਆਪਣੇ ਜਿਹੜੇ ਵੀ ਨੁ- ਅਹ ਮੁਲਾਜ਼ਮ ਇਹਦੇ 'ਚ ਇਨਵੋਲਵ ਹੈਗੇ, ਉਹਨਾਂ ਨੂੰ ਅੱਜ ਇੱਥੇ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਸਰਕਾਰ ਕੀ ਹਦਾਇਤਾਂ ਮੁਤਾਬਕ ਉਹਨਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ।
ਆਪ ਜੀ ਕੇ ਹੇਠਾਂ ਦੋ ਹਲ ਦੋ ਸਬ ਡਿਵੀਜ਼ਨ ਆਉਂਦੀ ਹੈ, ਕਿਸ ਤਰ੍ਹਾਂ ਤੁਸੀਂ ਅਪੀਲ ਕਰ ਰਹੇ ਹੋ, ਕਿਉਂ ਮਨ ਨਹੀਂ ਕਰਨੀ ਚਾਹੀਏ?
ਦੇਖੋ, ਬਤੌਰ ਖੇਤੀਬਾੜੀ ਅਫਸਰ ਅ, ਆਪਣੀ ਤਾਂ ਜਿਹੜੀ ਡਿਊਟੀ ਹੈਗੀ ਹੈ, ਆਪਾਂ ਤਾਂ ਕਿਸਾਨਾਂ ਨੂੰ ਹਰ ਟਾਈਮ ਅਵੇਅਰ ਕਰਦੇ ਰਹਿੰਦੇ ਹਾਂ ਕਿ ਝੋਨੇ ਦੀ ਪਰਾਲੀ ਕਿਵੇਂ ਵਧੀਆ ਤਰੀਕੇ ਨਾਲ ਮੈਨੇਜ ਹੋ ਸਕਦੀ ਹੈ, ਜੇ ਅੱਗ ਲਾਉਂਦੇ ਹਾਂ ਤਾਂ ਉਹਦੇ ਕੀ ਕੀ ਨੁਕਸਾਨ ਨੇ। ਬਟ ਪ੍ਰਸ਼ਾਸਨ ਦਾ ਇੱਕ ਆਪਣਾ ਸਿਸਟਮ ਹੁੰਦਾ ਜੀ, ਪ੍ਰਸ਼ਾਸਨ ਨੇ ਕੰਮ ਕਰਨਾ, ਉਹਨਾਂ ਨੇ ਐਨਫੋਰਸਮੈਂਟ ਵੀ ਕਰਨੀ ਹੁੰਦੀ ਹੈ। ਤੇ ਐਤਕੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਮਾਨਯੋਗ ਐਸ ਡੀ ਐਮ ਸਾਹਿਬ ਸਮਾਣਾ ਵੱਲੋਂ ਬੜਾ ਮਾਈਨਿਊਟਲੀ ਜਿਹੜਾ ਹੈਗਾ ਮੈਨੇਜਮੈਂਟ ਕੀਤੀ ਹੋਈ ਹੈ। ਪਿੰਡ ਟੂ ਪਿੰਡ ਡਾਟਾ ਕਲੈਕਟ ਕਰਕੇ ਮਸ਼ੀਨਰੀ ਦੇ ਨਾਲ farmers ਨੂੰ ਜੋੜਿਆ ਜਾ ਰਿਹਾ ਤੇ ਮੈਕਸਿਮਮ ਕੋਸ਼ਿਸ਼ ਇਹ ਰਹੂਗੀ ਕਿ ਐਤਕੀ ਅੱਗ ਨਾ ਲੱਗੇ ਤੇ ਜੇ ਕਿਸੇ ਕਿਸਾਨ ਨੂੰ ਵੀ ਕਿਸੇ ਮਸ਼ੀਨਰੀ ਦੀ ਲੋੜ ਹੈ, ਉਹ ਆਪਣੇ ਐਸ ਡੀ ਐਮ ਸਾਹਿਬ ਨਾਲ ਜਾਂ ਖੇਤੀਬਾੜੀ ਅਫਸਰ ਨਾਲ ਜਾਂ ਜਿਹੜੇ ਉਹਨਾਂ ਦੇ ਕੰਸਰਨਡ ਕਲਸਟਰ ਅਫਸਰ ਹੈਗੇ, ਉਹਨਾਂ ਨਾਲ ਤਾਲਮੇਲ ਕਰ ਸਕਦੇ ਨੇ।
ਠੀਕ ਹੈ,
ਹਾਂਜੀ, ਸਾਡੇ ਇੱਥੇ ਸਬ ਡਿਵੀਜ਼ਨ ਦੀ ਜੋ ਮੀਟਿੰਗ, ਹਾਂਜੀ ਹਾਂ ਦੱਸੋ, ਸਬ ਡਿਵੀਜ਼ਨ ਦੀ ਮੀਟਿੰਗ ਹੈ ਸਾਡੇ ਐਸ ਡੀ ਸਾਹਿਬ ਨੇ ਇੱਥੇ ਰੱਖੀ ਹੈ।
ਹਾਂਜੀ ਸਾਹਿਬ, ਜਿਹੜੇ ਅੱਜ ਦੱਸੋ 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 ਪੂਰੀ।
ਇਹਦਾ ਮੁੱਦਾ ਮੇਨ ਇਹੀ ਹੈ ਕਿ stubble burning ਨਾ ਹੋਵੇ। ਤੁਸੀਂ ਦੇਖਿਆ ਹੋਣਾ ਜੋ ਕਿਸਾਨ ਭਰਾ ਪਰਾਲੀ ਨੂੰ ਅੱਗ ਲਾ ਦਿੰਦੇ ਨੇ ਕਿ ਬਹੁਤ ਬੜਾ ਮੈਨੇਜ ਹੈ। ਸਾਡੀ ਪੂਰੀ ਕੋਸ਼ਿਸ਼ ਹੋਊਗੀ, ਪੂਰੇ ਸਬ ਡਿਵੀਜ਼ਨ ਜਿੰਨੇ ਆਫੀਸਰ ਅਸੀਂ ਮੀਟਿੰਗ ਕਰ ਰਹੇ ਹਾਂ ਕਿ ਕਿਤੇ ਵੀ ਕੋਈ ਪਰਾਲੀ ਨੂੰ ਅੱਗ ਨਾ, ਅਸੀਂ ਹਰ ਤਰ੍ਹਾਂ ਦੀ ਮਸ਼ੀਨਰੀ ਉੱਥੇ ਪ੍ਰੋਵਾਈਡ ਕਰਾਂਗੇ ਅਤੇ ਜੇ ਕੋਈ ਲਾਉਂਦਾ ਵੀ ਅਸੀਂ ਇਮੀਡੀਏਟਲੀ ਫਾਇਰ ਬ੍ਰਿਗੇਡ ਮੇਰੇ ਅੰਡਰ ਹੈ, ਮੈਂ ਉਹਨਾਂ ਨੂੰ ਵੀ ਟ੍ਰੇਨਿੰਗ ਦੇ ਰਿਹਾ, ਭੇਜ ਰਿਹਾ। ਲਾਸਟ ਵੀ ਬਲ ਮੈਨੇਜ ਕੀਤਾ ਵੀ ਕੋਈ ਵੀ ਇਸ ਨੂੰ ਅੱਗ ਨਾ ਲਾਵੇ। ਜੇ ਕੋਈ ਲਾਉਂਦਾ ਫਿਰ ਮਸ਼ੀਨਰੀ ਹੋਣ ਦੇ ਬਾਵਜੂਦ ਫਿਰ ਦੇਖੋ ਮਾੜੀ ਗੱਲ ਆ। ਸਾਡਾ ਅਸੀਂ ਸੁਨੇਹਾ ਵੀ ਦੇ ਰਹੇ ਹਾਂ, ਪਿੰਡ ਪਿੰਡ ਜਾ ਕੇ ਮੀਟਿੰਗ ਵੀ ਕਰ ਰਹੇ ਹਾਂ। ਮੇਰੇ ਨਾਲ ਅਫਸਰ ਬੈਠੇ ਆ ਸਾਡੇ ਸਤੀਸ਼ ਕੁਮਾਰ ਜੀ, ਚੀਫ ਉਹ ਨੇ ਐਗਰੀਕਲਚਰ ਆਫੀਸਰ ਨੇ, ਇਹਨਾਂ ਨੂੰ ਪਤਾ ਸੀ ਸਾਡੇ ਕੋਲ ਪੂਰਾ ਡਾਟਾ ਆ ਗਿਆ ਵੀ ਕਿਹੜੇ ਪਿੰਡ ਦੇ ਵਿੱਚ ਕਿੰਨੀ ਫਸਲ ਬੀਜੀ ਹੋਈ ਹੈ, ਕਦੋਂ ਉਹ ਕੱਟਣਗੇ ਅਤੇ ਕਿੱਥੇ ਕਿੱਥੇ ਕੀ ਕੀ ਮਸ਼ੀਨਰੀ ਹੈਗੀ, ਅਸੀਂ ਉਹਨੂੰ ਵੈਲ ਮੈਨੇਜ ਕਰਾਂਗੇ।
ਠੀਕ ਹੈ, thank you.
ਠੀਕ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.